ਬੰਦੇ ਦੀ ਨਜ਼ਰ ਵਿੱਚ ਭਾਵੇਂ ਕੋਈ ਬਹੁਤ ਸੋਹਣਾ ਹੋਵੇ ਤੇ ਭਾਵੇਂ ਕੋਈ ਕਰੂਪ ਹੋਵੇ, ਲੇਕਿਨ ਉਸ ਸੱਚੇ ਕਰਤਾਰ ਨੇ ਸਾਰਿਆਂ ਨੂੰ ਹੀ ਪੂਰੀ ਰੀਝ ਨਾਲ ਬਣਾਇਆ ਹੈ। ਇੱਕ ਚੱਕ ਕਹਿੰਦੇ ਉਹ ਪਰਮਾਤਮਾ ਵੀ ਚਲਾ ਰਿਹਾ ਹੈ ਸਦੀਆਂ ਤੋਂ, ਜੋ ਇਹਨਾਂ ਦੀਵਿਆਂ ਵਾਂਗੂ ਇਸ ਮਿੱਟੀ ਵਿੱਚੋਂ ਹੀ ਤਰ੍ਹਾਂ ਤਰ੍ਹਾਂ ਦੇ ਜੀਵ ਪੈਦਾ ਕਰ ਕਰਕੇ ਰੱਖੀ ਜਾਂਦਾ ਹੈ ਤੇ ਜਦੋਂ ਉਸ ਦਾ ਦਿਲ ਕਰਦਾ ਹੈ ਸਾਰਿਆਂ ਨੂੰ ਫੇਰ ਇਸ ਮਿੱਟੀ ਵਿੱਚ ਹੀ ਮਿਲਾ ਦਿੰਦਾ ਹੈ ਤੇ ਫੇਰ ਉਸ ਮਿੱਟੀ ਵਿੱਚੋਂ ਹੀ ਦੁਬਾਰਾ ਹੋਰ ਜੀਵ ਪੈਦਾ ਕਰ ਦਿੰਦਾ। ਇਹ ਸੂਰਜ, ਚੰਦ, ਤਾਰੇ ਸਭ ਉਸ ਚੱਕੀ ਦਾ ਹੀ ਹਿੱਸਾ ਨੇ। ਉਸ ਸੱਚੇ ਕਰਤਾਰ ਦੀ ਇਹ ਚੱਕੀ ਸਦੀਆਂ ਤੋਂ ਚੱਲ ਰਹੀ ਹੈ ਤੇ ਸਦੀਆਂ ਤੱਕ ਚੱਲਦੀ ਰਹੇਗੀ। ਅੱਜ ਅਸੀਂ ਮੇਲੇ ਦੇ ਵਿੱਚ ਆਏ ਹੋਏ ਸੀ ਤੇ ਇੱਥੇ ਜੋ ਨਜ਼ਾਰਾ ਅਸੀਂ ਵੇਖਿਆ, ਆਓ ਗੱਲਬਾਤ ਕਰਦੇ ਹਾਂ।
ਇੱਕ ਚੱਕ ਕਹਿੰਦੇ ਉਹ ਭਗਵਾਨ ਵੀ ਚਲਾਉਂਦਾ, ਉਹ ਪਰਮੇਸ਼ਰ ਚਲਾਉਂਦਾ, ਜ਼ਿੰਦਗੀ ਦਾ ਚੱਕ ਜਿਹੜਾ ਸਦੀਆਂ ਤੋਂ ਘੁੰਮ ਰਿਹਾ ਹੈ, ਤੇ ਇਹ ਚੰਦ, ਤਾਰੇ, ਸੂਰਜ ਵੀ ਇਸ ਚੱਕੀ ਦੇ ਆਲੇ ਦੁਆਲੇ ਹੀ ਘੁੰਮ ਰਹੇ ਨੇ। ਸੋ ਮਨੁੱਖਤਾ ਦੀ ਸ਼ੁਰੂਆਤ ਦੇ ਵਿੱਚ ਜਦੋਂ ਤਰੱਕੀ ਹੋਣੀ ਸ਼ੁਰੂ ਹੋਈ ਤਾਂ ਬੰਦੇ ਨੇ ਇਸੇ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਨੂੰ ਸ਼ੁਰੂ ਕੀਤਾ ਸੀ। ਇਸ ਵਕਤ ਅਸੀਂ ਚੱਕ ਦੇ ਕੋਲ ਬੈਠੇ ਹਾਂ ਤੇ ਮੇਰੇ ਨਾਲ ਇੱਥੇ ਭਾਈ ਸਾਹਿਬ ਨੇ ਜੋ ਇਸ ਨੂੰ ਚਲਾ ਰਹੇ ਨੇ। ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਪੈਂਹਠ ਸਾਲ, ਮੈਨੂੰ ਪੈਂਹਠ ਸਾਲ ਹੋ ਗਏ ਜੀ।
ਪੈਂਹਠ ਸਾਲ।
ਹਾਂਜੀ
ਤੇ ਤੁਹਾਡਾ ਪਿਤਾ ਪੁਰਖੀ ਕਿੱਤਾ ਹੈ ਜੀ ਇਹ?
ਹਾਂਜੀ, ਪਿਤਾ ਪੁਰਖੀ ਹੈ ਜੀ। ਪਹਿਲਾਂ ਮੇਰੇ ਡੈਡੀ ਜੀ ਕਰਦੇ ਸੀ, ਉਸ ਤੋਂ ਬਾਅਦ ਮੈਂ ਕਰਦਾ, ਲੇਕਿਨ ਅੱਗੇ ਨੂੰ ਕਿਸੇ ਨੇ ਨਹੀਂ ਹੱਥ ਪਾਇਆ ਇਹਨੂੰ।
ਅੱਛਾ ਜੀ।
ਹਾਂ ਹਾਂ
ਤੇ ਲੋਕੀ ਅੱਜ ਕੱਲ੍ਹ ਇਹਨੂੰ ਛੱਡਦੇ ਜਾ ਰਹੇ ਆ ਜੀ।
ਹਾਂਜੀ
ਦੀਵਾਲੀ ਦੇ ਮੌਕੇ ਵੀ ਲੋਕੀ ਅੱਜ ਕੱਲ੍ਹ ਆਰਟੀਫਿਸ਼ੀਅਲ ਲਾਈਟਾਂ ਲਾਉਣ ਲੱਗੇ, ਦੀਵੇ ਜਿਹੜੇ ਆ ਉਹ ਨਹੀਂ ਖਰੀਦਦੇ।
ਹਾਂਜੀ। ਫਿਰ ਹੁਣ ਜ਼ਿਆਦਾਤਰ ਸ਼ੋਅ ਕੰਨੀ ਨੂੰ ਹੋ ਗਈ ਹੈ ਦੁਨੀਆ, ਇਹ ਚੀਜ਼ ਨੂੰ ਛੱਡਦੇ ਚਲੇ ਚਲੇ ਜਾ ਰਹੇ ਨੇ।
ਹੂੰ ਦਿਖਾਵਾ ਹੋ ਗਿਆ।
ਹਾਂ, ਇਹ ਹੋ ਗਿਆ
ਪਹਿਲਾਂ ਜੀ ਭਾਂਡੇ ਵੀ ਮਿੱਟੀ ਦੇ ਵਰਤਦੇ ਸੀ ਤੇ ਮਿੱਟੀ ਦੇ ਭਾਂਡਿਆਂ ਦੇ ਵਿੱਚ ਕਹਿੰਦੇ ਜਿਹੜੀ ਬਣੀ ਹੋਈ ਚਾਹੇ ਦਾਲ ਹੈ, ਸਬਜ਼ੀ ਹੈ, ਉਹਦੇ ਵਿੱਚ ਬੜੇ ਪੌਸ਼ਟਿਕ ਤੱਤ ਵੀ ਹੁੰਦੇ ਆ। ਤੇ ਅੱਜ ਕੱਲ੍ਹ ਜਿਹੜੇ ਭਾਂਡੇ ਆਉਣ ਲੱਗ ਗਏ ਉਹਨਾਂ ਵਿੱਚ ਉਹ ਤੱਤ ਵੀ ਖਤਮ ਹੋ ਗਏ, ਬੰਦਿਆਂ ਦੇ ਸਰੀਰ ਵੀ ਨਹੀਂ ਰਹੇ ਉੱਦਾਂ ਦੇ। ਤੇ ਜਿਹੜਾ ਮਿੱਟੀ ਹੈ ਇਹਦੇ ਨਾਲ ਕਿੰਨਾ ਕੁ ਜਿਹੜਾ ਇਨਸਾਨ ਜੁੜਿਆ ਹੋਇਆ, ਬੰਦਾ ਤਾਂ ਪੈਦਾ ਹੀ ਮਿੱਟੀ 'ਚ ਹੁੰਦਾ ਤੇ ਰਲਦਾ ਵੀ ਐਂਡ ਨੂੰ ਮਿੱਟੀ ਦੇ ਵਿੱਚ ਹੀ ਜਾ ਕੇ ਹੈ।
ਮਿੱਟੀ ਦੇ ਵਿੱਚ। ਸ਼ੁਰੂ ਤੇ ਦੇਵੀ ਦੇਵਤਿਆਂ ਦਾ ਜਿਹੜਾ ਲਿੰਕ ਰਿਹਾ ਨਾ, ਉਹ ਘੁਮਿਆਰ ਨਾਲ ਰਿਹਾ। ਉਹ ਐਵੇਂ ਹੈ ਕਿ ਦੇਵਤਿਆਂ ਨੂੰ ਆਰਡਰ ਹੋਇਆ ਕਿ ਗੰਨੇ ਦਾ ਗੰਨੇ ਦੀ ਢਾਈ ਪੋਰੀਆਂ ਦੇਤੀਆਂ ਵੀ ਇਹ ਵੰਡ ਕੇ ਆਓ ਪ੍ਰਿਥਵੀ ਤੇ। ਉਹ ਸਾਰਿਆਂ ਨੂੰ ਵੰਡ ਕੇ, ਮਿੱਠਾ ਤਾਂ ਸਭ ਚੂਸ ਗਏ, ਉਹਨੂੰ ਖਾ ਗਏ। ਘੁਮਿਆਰ ਕੰਮ ਕਰ ਰਿਹਾ ਤਾਂ ਜਿਸ ਤਰ੍ਹਾਂ ਹੁਣ ਮੇਰਾ ਪਾਣੀ ਵਾਲਾ, ਉਹਨੇ ਉਹਦੇ ਵਿੱਚ ਰੱਖਤਾ, ਉੱਪਰ ਮਿੱਟੀ ਪਈ ਗਈ। ਉਸ ਦੇਰ ਬਾਅਦ ਮੀਟਿੰਗ ਹੋਈ, ਕਹਿੰਦੇ ਨੇ ਦੇਵਤਿਆਂ ਦੀ ਵੀ ਕਿਸੇ ਨੂੰ ਦੱਸਿਆ ਵੀ ਤਾਂ ਕਹਿੰਦੇ ਕਿਸੇ ਨੂੰ ਨਹੀਂ ਦੱਸਿਆ, ਦੁਬਾਰੇ ਜਾਓ ਪਤਾ ਕਰੋ ਕਿਸੇ ਕੋਲ ਜੇ ਬਚ ਗਿਆ ਹੋਵੇ। ਉਹ ਉਹਨੇ ਦਿਨਾਂ ਤੋਂ ਬਾਅਦ ਜੀ ਆਹ ਪੁੰਗਰਿਆ ਆ, ਪੁੰਗਰਿਆ ਤਾਂ ਬਾਕੀ ਸਾਰੇ ਖਾ ਗਏ, ਨਹੀਂ ਤਾਂ ਬੀਜ ਨਾਸ ਹੋ ਗਿਆ। ਤਾਂ ਅੱਜ ਜਿਹੜਾ ਆਹ ਗੁੜ ਸ਼ੱਕਰ ਚੀਨੀ ਵਰਤ ਰਿਹਾ ਹਾਂ, ਆਹ ਘੁਮਿਆਰ ਕੋਲ ਤੋਂ ਆਈ ਵੀ ਹੈ। ਇਸ ਕਰਕੇ ਹੈ ਤਾਂ ਬਹੁਤ ਗੁਣਾਕਾਰ ਆ ਜੀ।
ਜੇ ਢੱਕਣ ਢੱਕਣ ਵੀ ਪਤੀਲੇ ਦਾ ਮਿੱਟੀ ਦਾ ਹੋਵੇ, ਫੇਰ ਵੀ ਬਹੁਤ ਬਿਮਾਰੀਆਂ ਤੋਂ ਬਚਾਓ ਹੈ, ਕਿਉਂਕਿ ਉਹ ਕੁੱਕਰ ਚੱਲ ਗਏ ਨੇ, ਉਹ ਦੁਬਾਰਾ ਦੁਬਾਰਾ ਪਰਸੋਂ ਵਿੱਚੇ ਗਿਰੀ ਜਾਂਦਾ ਸਬਜ਼ੀ ਦੇ, ਉਹ ਬਿਮਾਰੀ ਦਾ ਘਰ ਬਣਦਾ ਜੀ।
ਹਾਂਜੀ, ਠੀਕ ਹੈ, ਠੀਕ ਹੈ। ਜੇ ਮਿੱਟੀ ਦਾ ਢੱਕਣ ਹੋਊਗਾ ਤਾਂ ਉਹ ਪਰਸੋਂ ਨੀਚੇ ਨਹੀਂ ਗਿਰੂਗੀ।
ਅਗਰ ਹਾਂ, ਉਹ ਚੂਸਲ ਚੂਸੀ ਜਾਂਦਾ ਉਹਨੂੰ।
ਕਿਆ ਬਾਤ ਹੈ ਜੀ, ਬੜੇ ਪਤੇ ਦੀ ਗੱਲ ਦੱਸੀ ਤੁਸੀਂ।
ਹਾਂਜੀ ਹਾਂ ਹਾਂ, ਨਾ ਸਹੀ ਗੱਲ ਹੈ ਜੀ ਇਹ।
ਹਾਂ।
ਉੱਤੇ ਮਿੱਟੀ ਦੇ ਘੜੇ ਦਾ ਪਾਣੀ ਕੋਰੇ ਦਾ ਪੀ- ਪੀਏ, ਇੱਕ ਤਾਂ ਜਿਗਰ ਦੀ ਗਰਮੀ ਸਾਫ਼ ਕਰਦਾ ਉਹ, ਸਮੈਲ ਵੀ ਬੜੀ ਸੋਹਣੀ ਆਉਂਦੀ ਹੈ ਤੇ ਪਾਣੀ ਰਹਿੰਦਾ ਵੀ ਠੰਡਾ ਹੈ ਜੀ ਉਹਦੇ।
ਹਾਂਜੀ। ਜੀ।
ਇਹ ਕੂਲਰਾਂ ਅਹ, ਫਰਿੱਜਾਂ ਫਰੂਜਾਂ ਨਾਲੋਂ ਬਹੁਤ ਗੁਣਾਕਾਰ ਚੀਜ਼ ਆ, ਅਗਰ ਜੇ ਆਪਾਂ ਯੂਜ ਕਰੀਏ ਤਾਂ।
ਜੀ।
ਡਾਕਟਰ ਲੋਕ ਤਾਂ ਆਮ ਤੌਰ ਤੇ ਮਟਕੇ ਦਾ ਪਾਣੀ ਉਹ ਪੀਂਦੇ ਨੇ, ਪਰ ਹੁਣ ਜਾਣੀ ਤੇਜ਼ੀ ਦਾ ਜ਼ਮਾਨਾ ਆ ਗਿਆ ਜ਼ਿਆਦਾਤਰ।
ਹਾਂ।
ਥੋੜਾ ਜਿਹਾ ਇੰਨਾ ਕੁ ਜੇ ਆਪਾਂ ਤੁਹਾਨੂੰ ਸਿਰਫ ਤੁਹਾਨੂੰ ਢੱਕਣੇ ਢੱਕਣ ਦੱਸਦੇ ਨਾ ਵਾ, ਇੰਨਾ ਕੁ ਵੀ ਬਚਾਓ ਰੱਖਣਾ, ਫੇਰ ਵੀ ਬਹੁਤ ਫਾਇਦਾ ਹੈ ਆਪਾਂ ਨੂੰ।
ਹਾਂਜੀ। ਹਾਂਜੀ। ਬਿਲਕੁਲ। ਹੁਣ ਤੇਜ਼ੀ ਦਾ ਜ਼ਮਾਨਾ ਆ ਗਿਆ, ਬੰਦੇ ਖਾਂਦੇ ਵੀ ਤੇਜ਼ ਤੇਜ਼ ਵਾਲਾ ਜਿਹੜਾ ਛੇਤੀ ਬਣ ਜਾਵੇ, ਬੰਦੇ ਜਾ ਵੀ ਛੇਤੀ ਰਹੇ ਆ ਜੀ ਧਰਤੀ ਤੋਂ।
ਹਾਂਜੀ, ਦੇਖੋ ਹੁਣ ਅੱਗੇ ਕਿੰਨੀ ਕਿੰਨੀ ਉਮਰ ਹੁੰਦੀ ਸੀ, ਹੁਣ ਪੰਜਾਹ ਸੱਠ ਦੇ ਉੱਪਰ ਕੋਈ ਟੱਪਦਾ ਨਹੀਂ।
ਹਾਂਜੀ।
ਇਹ ਵੀ ਕਾਰਨ ਹੈ।
ਹੁਣ ਜਿੱਦਾਂ ਤੁਸੀਂ ਬੈਠੇ ਆ ਜੀ ਗੋਡਿਆਂ ਦੇ ਭਾਰ, ਇਦਾਂ ਇਦਾਂ ਤਾਂ ਬੈਠਣਾ ਇਹ ਇਸ ਉਮਰ ਦੇ ਵਿੱਚ ਤਾਂ ਕੋਈ ਸੋਚ ਵੀ ਨਹੀਂ ਸਕਦਾ।
ਨਾ ਮੇਰੀ ਪਝੱਤਰ ਸਾਲ ਦੀ ਉਮਰ ਹੋ ਗਈ ਹੈ।
ਹਾਂਜੀ।
ਮੈਂ ਸਵੇਰ ਦਾ ਇਸੇ ਤਰ੍ਹਾਂ ਪ- ਪੈਰਾਂ ਭਾਰ ਬੈਠਿਆ ਤੇ ਅੱਸੀ ਕਿਲੋ ਇਹਦਾ ਵਜਨ ਹੈ, ਜਿਹਨੂੰ ਬਾਰ-ਬਾਰ ਮੈਂ ਘੁਮਾ ਵੀ ਰਿਹਾ ਤੇ ਮਿੱਟੀ ਪਰ ਵੀ ਜ਼ੋਰ ਲੱਗਦਾ।
ਘੁਮਾਉਂਦੇ ਹੋ।
ਐਸੇ ਕਰਕੇ ਸਾਨੂੰ ਇਸ ਟਾਈਮ ਨਾ ਕੋਈ ਵੀ ਬਿਮਾਰੀ ਨਹੀਂ ਹੈ ਕਿਸੇ ਤਰ੍ਹਾਂ ਦੀ ਵੀ।
ਅੱਛਾ ਜੀ।
ਕੋਈ ਕੋਈ ਗੋਲੀ ਨਹੀਂ ਖਾਂਦੇ, ਕੋਈ ਸ਼ੂਗਰ ਨਹੀਂ, ਕੋਈ ਸ਼ੂਗਰ ਕੁਛ ਨਹੀਂ ਹੈ।
ਕੋਈ ਗੋਲੀ ਨਹੀਂ ਖਾਂਦੇ ਤੁਸੀਂ?
ਬੁਖਾਰ ਠਕਾਰ ਤਾਂ ਆਮ ਹੁੰਦੇ ਹੀ ਰਹਿੰਦੇ ਨੇ, ਇਹਨਾਂ ਦੀ ਤਾਂ ਕੋਈ ਕਹਾਣੀ ਨਹੀਂ, ਪਰ ਸਾਨੂੰ ਕੋਈ ਬਿਮਾਰੀ ਨਹੀਂ।
ਹਾਂਜੀ। ਕਿਆ ਬਾਤ ਹੈ ਜੀ, ਬੜਾ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਅ, ਤੁਸੀਂ ਪਟਿਆਲੇ ਦੇ ਹੀ ਹੋ?
ਪਟਿਆਲੇ ਲਵੇ ਸਿਉਣਾ ਪਿੰਡ ਹੈ ਜੀ।
ਸਿਉਣਾ।
ਹਾਂਜੀ ਹਾਂਜੀ, ਸਿਉਣੇ ਤੋਂ।
ਅੱਛਾ ਜੀ, ਪਿੰਡ ਦਾ ਨਾਂ ਵੀ ਬੜਾ ਸੋਹਣਾ ਜੀ ਤੁਹਾਡਾ, ਸਿਉਣਾ ਹੈ।
ਹਾਂਜੀ ਹਾਂ, ਸੋਹਣਾ ਜੀ,
ਤੇ ਇੱਕ ਗਾਣਾ ਵੀ ਬਣਿਆ ਸੀ, ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ।
ਸੋਨਾ ਉਗਲੇ। ਹਾਂ ਜੀ, ਹਾਂ ਜੀ, ਹਾਂ ਬਿਲਕੁਲ
ਤੇ ਤੁਸੀਂ ਉਸ ਦੇਸ਼ ਦੀ ਮਿੱਟੀ ਦੇ ਨਾਲ ਜਿਹੜੀ ਆਪਣੀ ਕਿਰਤ ਵੀ ਚਲਾ ਰਹੇ ਹੋ।
ਚਲਾ ਰਹੇ ਹਾਂ ਜੀ, ਬਿਲਕੁਲ ਚਲਾ ਰਹੇ ਹਾਂ।
ਬੜਾ ਚੰਗਾ ਲੱਗਿਆ ਜੀ ਸਾਡੇ ਨਾਲ ਗੱਲਬਾਤ ਕਰਕੇ।
ਧੰਨਵਾਦ।
ਤੇ ਸੰਦੇਸ਼ ਕੀ ਦੇਣਾ ਚਾਹੋਗੇ ਜੀ ਲੋਕਾਂ ਨੂੰ?
ਸੰਦੇਸ਼ ਤਾਂ ਅਸੀਂ ਆਹੀ ਦੇਣਾ ਚਾਹੁੰਦੇ ਹਾਂ ਕਿ ਜਿੱਥੇ ਤੱਕ ਵੀ ਹੋ ਸਕੇ ਮਿੱਟੀ ਦੇ ਭਾਂਡੇ ਨੂੰ ਯੂਜ਼ ਕਰੋ ਜ਼ਰੂਰ। ਹਲਵਾਈਆਂ ਕੋਲ ਦਹੀਂ ਵਾਲੇ ਕੁੰਡੇ ਹੁੰਦੇ ਤੇ ਅਗਰ ਆਪਾਂ ਨੂੰ ਜਾਗ ਨਹੀਂ ਵੀ ਮਿਲਦਾ ਤਾਂ ਕੁੰਡੇ ਦੇ ਵਿੱਚ ਉਹਦੇ ਕੁਛ ਤੱਤ ਰਹਿ ਜਾਂਦੇ ਨੇ, ਤਾਂ ਵੀ ਉਹਦੇ ਨਾਲ ਦਹੀਂ ਜੰਮ ਸਕਦਾ।
ਹਾਂਜੀ। ਅੱਛਾ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਹਾਂ ਜੀ ਹਾਂ,
ਤੇ ਬੱਚੀਆਂ ਇੱਥੇ ਆਈਆਂ ਹੋਈਆਂ ਸਾਰੀਆਂ ਫੋਟੋਆਂ ਖਿਚਵਾਉਂਦੀਆਂ ਜੀ ਇਹਦੇ ਨਾਲ, ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ?
ਬਹੁਤ ਦਿਲਚਸਪੀ ਲੈ ਰਹੇ ਨੇ ਬੱਚੇ ਇਹਨੂੰ ਬਣਾਉਣ। ਆਹੀ ਕਲਾ ਜਿਹੜੀ ਸਾਰੇ ਮੇਲੇ ਦੇ ਵਿੱਚ ਸਾਹਮਣੇ ਬਣਦੀ ਦਿਖ ਰਹੀ ਹੈ, ਨਹੀਂ ਤਾਂ ਫੋਟੋਆਂ ਤੇ ਸੀਮਤ ਨੇ।
ਹਾਂਜੀ।
ਹੁਣ ਜਿੰਨੀਆਂ ਵੀ ਚੀਜ਼ਾਂ ਪਈਆਂ ਨੇ, ਆਪਾਂ ਨੂੰ ਕੀ ਪਤਾ ਉਹ ਕਿਵੇਂ ਬਣਦੀਆਂ ਨੇ।
ਠੀਕ ਹੈ,
ਮੇਰੇ ਵਾਲੀ ਆਈਟਮ ਹੈ ਜਿਹੜੀ ਸਾਹਮਣੇ ਬਣਦੀ ਵੀ ਦਿਖ ਰਹੀ ਹੈ ਤੇ ਆਪ ਬਣਾ ਕੇ ਵੀ ਦੇਖ ਰਹੇ।
ਬਿਲਕੁਲ ਜੀ, ਬਿਲਕੁਲ। ਤੇ ਇੱਕ ਵਾਰੀ ਤੁਹਾਡਾ ਨਾਮ ਦੱਸ ਦਿਓ ਤੇ ਕਿਹੜਾ ਕਿਹੜਾ ਪਿੰਡ ਹੈ?
ਮੇਰਾ ਨਾਂ ਮੇਰੇ ਨਾਂ ਹੈ ਜੀ ਹਰਨੇਕ ਸਿੰਘ, ਪਿੰਡ ਮੇਰਾ ਸਿਉਣਾ,
ਠੀਕ ਹੈ ਜੀ, ਤੇ ਉਮਰ ਪਝੱਤਰ ਸਾਲ।
ਪਝੱਤਰ ਸਾਲ।
ਕਿਆ ਬਾਤ ਹੈ ਜੀ, ਬਹੁਤ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਤੁਹਾਡਾ ਨੰਬਰ ਦੱਸਣਾ ਚਾਹੋਗੇ?
ਬਹੁਤ ਬਹੁਤ ਹਾਂ ਜੀ ਹਾਂ, ਨੰਬਰ ਮੇਰਾ ਹੈਗਾ ਚੁਰਾਨਵੇਂ ਛੇ ਸੌ ਚੁਰੰਜਾ ਸੈਂਤੀ ਇੱਕ ਬਿਆਲੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।